ਸਰਕਾਰ ਤੋਂ ਬਹੁਤ ਤੰਗ ਆ ਚੁੱਕੇ ਹੈ। ਬਹੁਤ ਸਾਰੇ ਵੋਟ ਨੂੰ ਘਰਾਂ ਵਿੱਚ ਰੋਕ ਦਿੱਤਾ ਗਿਆ ਵੋਟ ਪਾਉਣ ਤੋਂ। ਪੁਲਿਸ ਦਾ ਰਾਜ ਹੋਇਆ ਹੋਇਆ, ਬਾਹਰੋਂ ਗੁੰਡੇ ਲਿਆ ਕੇ ਇੱਥੇ ਅ, ਕਬਜ਼ਾ ਕੀਤਾ ਹੋਇਆ ਹਰ ਚੀਜ਼ ਤੇ। ਪੈਸੇ ਵੰਡੇ ਜਾ ਰਹੇ ਹੈ, ਰਾਸ਼ਨ ਵੰਡਿਆ ਜਾ ਰਿਹਾ, ਏਸੀ ਵੰਡੇ ਜਾ ਰਹੇ ਹੈ, ਅ, ਸੂਟ ਵੰਡੇ ਜਾ ਰਹੇ। ਇਸ ਕਰਕੇ ਇਹ ਇਲੈਕਸ਼ਨ ਤਾਂ ਉਹ ਲੁੱਟ ਰਹੇ ਹੈ। ਸਰਕਾਰ ਹੈ ਜਿਹੜੀ ਉਹ ਬੇਸ਼ਰਮ ਹੋ ਚੁੱਕੀ ਹੈ। ਉਹਨਾਂ ਨੂੰ ਜਿੰਨਾ ਮਰਜ਼ੀ ਫੜੀ ਜਾਓ, ਉਹ ਹੋਰ ਵੰਡਦੇ ਹੈ। ਤੇ ਕਈ ਜਗ੍ਹਾ ਪੈਸੇ ਫੜ ਲਏ, ਕਈ ਜਗ੍ਹਾ ਸੂਟ ਫੜ ਲਏ, ਪੁ- ਪੁਲਿਸ ਬੰਦਿਆਂ ਨੂੰ ਫੜ ਕੇ ਲੈ ਜਾਂਦੀ ਹੈ ਤੇ ਅੱਗੇ ਜਾ ਕੇ ਛੱਡ ਦਿੰਦੀ ਹੈ।
ਜਲੰਧਰ 'ਚ ਜਿਮਨੀ ਚੋਣਾਂ ਨੂੰ ਹੁਣ ਆਖਰੀ ਸਮਾਂ ਬਚਿਆ ਹੈ ਤੇ ਫਿਲਹਾਲ ਹਜੇ ਤੱਕ ਜਿਹੜੀ VOTING ਹੈ ਉਹ ਬਤਾਲੀ ਤੋਂ ਚੁਤਾਲੀ ਪਰਸੈਂਟ ਤੱਕ ਹੋਈ ਹੈ। ਤਿੰਨ ਵਜੇ ਤੱਕ ਦੀ VOTING ਦਾ ਜੋ ਸਾਨੂੰ ਰੁਝਾਨ ਪਤਾ ਲੱਗੇ ਸੀਗੇ। ਫਿਲਹਾਲ ਸਾਡੇ ਨਾਲ ਇਸ ਸਮੇਂ ਜੋ Charanjit Singh Channi, ਜਿਹੜੇ ਸਾਬਕਾ ਮੁੱਖ ਮੰਤਰੀ ਨੇ ਤੇ ਸਾਂਸਦ ਨੇ ਜਲੰਧਰੋਂ, ਉਹ ਜੁੜ ਚੁੱਕੇ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ।
ਮੈਂ ਉਹਨਾਂ ਨੂੰ ਸੁਭਾਸ਼ ਉਹਨੂੰ ਭੇਜ ਦੇਣੀ ਭੇਜਣ ਲੱਗੀ। ਚੋਣ ਦਫ਼ਤਰ ਤੇ ਹੀ ਮੈਂ ਹੋ ਕੇ ਆ ਰਹੀ ਹਾਂ।
ਚੰਨੀ ਸਾਹਿਬ, ਅੱਜ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਜਿਹੜੀ VOTING ਹੈ ਉਹ ਬਤਾਲੀ ਤੋਂ ਚੁਤਾਲੀ ਪਰਸੈਂਟ ਤੱਕ ਹਜੇ ਤੱਕ ਤਿੰਨ ਵਜੇ ਤੇ ਹੋਈ ਸੀਗੀ। ਕੀ ਲੱਗਦਾ ਹੈ ਕਿ ਸ਼ਾਮ ਦੇ ਛੇ ਵਜੇ ਤੱਕ, ਕਿਉਂਕਿ ਵੋਟਾਂ ਪੈਣੀਆਂ ਨੇ, ਤੇ ਕਿੰਨੀ ਕੁ VOTING ਹੋਏਗੀ?
ਇਹ ਤਾਂ ਹੁਣ ਮੌਕਾ ਹੀ ਦੱਸੇਗਾ ਕਿੰਨੀ ਹੋਏਗੀ, ਲੇਕਿਨ ਲੋਕ ਸਰਕਾਰ ਤੋਂ ਬਹੁਤ ਤੰਗ ਆ ਚੁੱਕੇ ਹੈ। ਬਹੁਤ ਸਾਰੇ ਵੋਟ ਨੂੰ ਘਰਾਂ ਵਿੱਚ ਰੋਕ ਦਿੱਤਾ ਗਿਆ ਵੋਟ ਪਾਉਣ ਤੋਂ। ਪੁਲਿਸ ਦਾ ਰਾਜ ਹੋਇਆ ਹੋਇਆ, ਬਾਹਰੋਂ ਗੁੰਡੇ ਲਿਆ ਕੇ ਇੱਥੇ ਅ, ਕਬਜ਼ਾ ਕੀਤਾ ਹੋਇਆ ਹਰ ਚੀਜ਼ ਤੇ। ਪੈਸੇ ਵੰਡੇ ਜਾ ਰਹੇ ਹੈ, ਰਾਸ਼ਨ ਵੰਡਿਆ ਜਾ ਰਿਹਾ, ਏਸੀ ਵੰਡੇ ਜਾ ਰਹੇ ਹੈ, ਅ, ਸੂਟ ਵੰਡੇ ਜਾ ਰਹੇ। ਇਸ ਕਰਕੇ ਇਹ ਇਲੈਕਸ਼ਨ ਤਾਂ ਉਹ ਲੁੱਟ ਰਹੇ ਹੈ, ਤਾਂ ਅਦਰਵਾਈਜ਼ ਕਾਂਗਰਸ ਪਾਰਟੀ ਇੱਥੇ ਜਿੱਤ ਰਹੀ ਹੈ।
ਅਕਸਰ ਕਿਉਂਕਿ ਕੱਲ ਵੀ ਤਸਵੀਰਾਂ ਸਾਹਮਣੇ ਆਈਆਂ, ਅੱਜ ਵੀ ਕਈ ਤਸਵੀਰਾਂ ਸਾਹਮਣੇ ਆਈਆਂ ਨੇ, ਕਿਤੇ ਆਰੋਪ ਲੱਗੇ ਨੇ ਰਾਸ਼ਨ ਵੰਡਣ ਦੇ, ਕਿਤੇ ਪੈਸੇ ਵੰਡਣ ਦੇ, ਤੇ ਕਿਤੇ ਨਾ ਕਿਤੇ ਜਿਹੜੇ ਲੋਕ ਬਾਹਰੋਂ ਆ ਕੇ ਜਿਹੜਾ ਲੋਕਾਂ ਨੂੰ ਕਹਿੰਦੇ ਕਿ ਡਰਾ ਕੇ ਧਮਕਾ ਕੇ ਵੋਟਾਂ ਪਵਾ ਰਹੇ ਨੇ। ਲੱਗ ਰਿਹਾ ਕਿ ਐਵੇਂ ਦੀ ਕੋਈ ਸਥਿਤੀ ਸੀ?
ਸਰਕਾਰ ਹੈ ਜਿਹੜੀ ਉਹ ਬੇਸ਼ਰਮ ਹੋ ਚੁੱਕੀ ਹੈ। ਉਹਨਾਂ ਨੂੰ ਜਿੰਨਾ ਮਰਜ਼ੀ ਫੜੀ ਜਾਓ, ਉਹ ਹੋਰ ਵੰਡਦੇ ਹੈ। ਤੇ ਕਈ ਜਗ੍ਹਾ ਪੈਸੇ ਫੜ ਲਏ, ਕਈ ਜਗ੍ਹਾ ਸੂਟ ਫੜ ਲਏ, ਪੁ- ਪੁਲਿਸ ਬੰਦਿਆਂ ਨੂੰ ਫੜ ਕੇ ਲੈ ਜਾਂਦੀ ਹੈ ਤੇ ਅੱਗੇ ਜਾ ਕੇ ਛੱਡ ਦਿੰਦੀ ਹੈ। ਤਾਂ ਇਹ ਤਾਂ ਲੁੱਟਿਆ ਜਾ ਰਿਹਾ ਇਲੈਕਸ਼ਨ ਨੂੰ, ਇਲੈਕਸ਼ਨ ਨਹੀਂ ਚੱਲ ਰਿਹਾ।
ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿੰਦੇ ਕਿ ਸ਼ਿਕਾਇਤ ਕੀਤੀ ਹੈ, ਲੇਕਿਨ ਲੱਗਦਾ ਕੋਈ ਸ਼ਿਕਾਇਤ ਦਾ ਅਸਰ ਹੋਵੇਗਾ, ਕੋਈ ਐਕਸ਼ਨ ਹੋਵੇਗਾ? ਕਿਉਂਕਿ ਪੁਲਿਸ ਵੀ ਜਿਹੜੀ ਕਿਤੇ ਨਾ ਕਿਤੇ ਮੀਡੀਆ ਦੇ ਨਾਲ ਉਲਝਦੀ ਨਜ਼ਰ ਆਈ ਹੈ।
ਇਲੈਕਸ਼ਨ ਕਮਿਸ਼ਨ ਨੇ ਬਹਾਨਾ ਸੀ ਅ, ਜਿਹੜਾ ਸੀਗਾ ਉਹਨੂੰ ਇੱਥੋਂ ਕੱਢ ਦਿੱਤਾ ਹੈ, ਲੇਕਿਨ ਉਹਦੇ ਵਰਗੇ ਹੋਰ ਇੱਥੇ ਕਿੰਨੇ ਹਜ਼ਾਰਾਂ ਗੁੰਡੇ ਆ ਗਏ ਹੈ।
ਲੱਗਦਾ ਕੀ ਰੁਝਾਨ ਰਹਿਣਗੇ ਸ਼ਾਮ ਤੱਕ VOTING ਦੇ?
ਲੋਕ ਸਰਕਾਰ ਤੋਂ ਬਹੁਤ ਤੰਗ ਹੈ ਤੇ ਲੋਕ ਸਰਕਾਰ ਨੂੰ ਹਰਾਉਣਗੇ।
ਔਰ ਇਸ ਵਾਰ ਲੱਗ ਰਿਹਾ ਕਾਂਗਰਸ ਸੀਟ ਕੱਢੇਗੀ? ਕਿਉਂਕਿ ਲੋਕ ਜਿਹੜੇ VOTING ਹੈ ਉਹ ਹਜੇ ਹੋਣੀ ਹੈ ਹੋਰ ਬਾਕੀ ਹੈ।
ਜ਼ਰੂਰ ਕੱਢੇਗੀ, ਜ਼ਰੂਰ ਕੱਢੇਗੀ।
ਔਰ ਦੂਸਰਾ ਇਹਨਾਂ ਨੇ ਕਿਹਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਧੱਕਾ ਜ਼ਰੂਰ ਹੋ ਰਿਹਾ ਹੈ, ਲੇਕਿਨ ਲੋਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਨੂੰ ਚਾਹੁੰਦੇ ਨੇ ਤੇ ਕਾਂਗਰਸ ਪਾਰਟੀ ਲਈ ਲੋਕ ਵੋਟ ਵੀ ਕਰਨਗੇ ਤੇ ਇਸ ਵਾਰ ਉਮੀਦ ਹੈ ਕਿ ਉਹਨਾਂ ਦੀ ਜਿਹੜੀ ਕੈਂਡੀਡੇਟ ਹੈ ਸੁਰਿੰਦਰ ਕੌਰ, ਉਹ ਜਿੱਤ ਵੀ ਪ੍ਰਾਪਤ ਕਰੇਗੀ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਸਿੱਧੂ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।